ਪਾਸਾਲ ਦੀ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜ ਜੀ ਦੀ ਵਰਸੀ ਤੇ ਵਿਸ਼ੇਸ਼ ਰੂਪ ਜਥਾ ਭੇਜਿਆ ਜਾ ਰਿਹਾ ਇਹ ਜਥਾ 21 ਤਰੀਕ ਨੂੰ ਪਾਕਿਸਤਾਨ ਲਈ ਰਵਾਨਾ ਹੋਵੇਗਾ ਜਿੱਥੇ ਇਹ ਗੁਰਦੁਰਾ ਨਨਕਾਣਾ ਸਾਹਿਬ ਗੁਰਦੁਰਾ ਪੰਜਾ ਸਾਹਿਬ ਗੁਰਦੁਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ 28 ਤਰੀਕ ਨੂੰ ਮਹਾਰਾਜ ਜੀ ਦੀ ਵਰਸੀ ਆਓ ਮਨਾ ਕੇ 30 ਤਰੀਕ ਨੂੰ ਵਾਪਸ ਆਏਗਾ ਇਹ ਜਿਹਾ تھا ਜਿਹੜਾ ਲਗਭਗ 340 ਨਾਂ ਅਸੀਂ ਜਥਰੀ ਭੇਜੇ ਸੀਗੇ ਜਿੱਚੋਂ 300 23 ਵਿਜੇਸਨ ਮਿਲੇ ਆ ਤੇ 17 ਨਾਂ ਕੱਟੇ ਗਏ ਅਸੀਂ ਭਾਵੇਂ ਕਿ 23 ਨਾਂ ਕੱਟੇ ਗਏ ਨੇ ਪਰ ਜਿੰਨੀ ਪਿਛਲੀ ਵਾਰ ਜਿੰਨੀ ਵੱਡੀ ਪੱਧਰ ਤੇ ਨਾਂ ਕੱਟੇ ਸੀ ਅਸੀਂ ਸਰਕਾਰ ਤੋਂ ਤਰਵਾਦ ਕਰਦੇ ਕਿ ਇਹ ਇਨੇ ਨਾਂ ਨਹੀਂ ਕੱਟੇ ਪਰ ਅਸੀਂ ਬੇਨਤੀ ਕਰਦੇ ਕਿ ਇਹ ਵੀ ਨਾਂ ਨਹੀਂ ਕੱਟੇ ਜਾਣੇ ਚਾਹੀਦੇ ਕਿਉਂਕਿ ਜਿਹੜਾ ਜਿੰਨੇ ਵੀ ਪਾਸਪੋਰਟ ਦਿੱਤਾ ਹੁੰਦਾ ਉਹਦੀ ਸ਼ਰਧਾ ਹੁੰਦੀ ਕਿ ਮੈਂ ਜਿਹੜੇ ਵਿਛਲੇ ਗੁਰ ਧਾਮ ਨੇ ਪਾਕਿਸਤਾਨ ਦੇ ਉਹਨਾਂ ਦੇ ਮੈਂ ਦਰਸ਼ਨ ਕਰਕੇ ਆਵਾਂ ਪਰ ਜਦੋਂ ਨਾਂ ਕੱਟਿਆ ਜਾਂਦਾ ਤੇ ਉਹ ਸੰਗਤ ਦੇ ਮਨ ਚ ਬਹੁਤ ਰੋਸ ਪ੍ਰਗਟ ਹੁੰਦਾ ਕਿਉਂਕਿ ਐਰ ਟਾਈਮ ਤੇ ਨਾਂ ਕੱਟੇ ਜਾਣ ਨਾਲ ਵਾਕਿਆ ਹੀ ਦੁੱਖ ਹੁੰਦਾ ਆ ਕਿਉਂਕਿ ਉਹ ਆਪਣੇ ਪਿਛਲੇ ਗੁਰਤਾ ਮਾਤ ਦਰਸ਼ਨ ਕਰਨ ਚਾਹੁੰਦੇ ਹੁੰਦੇ ਆ ਤੇ ਉਹ ਨਾਂ ਕੱਟੇ ਜਾਣ ਕਰਕੇ ਉਹ ਦਰਸ਼ਨ ਤੋਂ ਵਾਂਝੇ ਰਹਿ ਜਾਂਦੇ ਆ ਇਸ ਲਈ ਮੈਂ ਬੇਨਤੀ ਕਰਦਾ ਕਿ ਜਿਹੜੇ ਨਾਂ ਕਟਨੇ ਹੋਣ ਸਰਕਾਰ ਨੇ ਉਹ ਪਹਿਲਾਂ ਹੀ ਕਿਉਂਕਿ ਲਿਸਟਾਂ ਗਈਆਂ ਹੁੰਦੀਆਂ ਨੇ ਤੇ ਜਦੋਂ ਵਿਜੇ ਲਗਨਤੀ ਜਦੋਂ ਪ੍ਰੋਸੈਸ ਚੱਲਦਾ ਉਸ ਤੋਂ ਪਹਿਲਾਂ ਜੇ ਵੈਰੀਫਾਈ ਕਰਕੇ ਤੇ ਨਾਂ ਕੱਢ ਦਿੱਤੇ ਜਾਣ ਤਾਂ ਜੋ ਮੌਕੇ ਤੇ ਜਿਹੜੇ ਨਾਂ ਕੱਟਣੇ ਔਖੇ ਹੋ ਜਾਂਦੇ ਆ ਪਹਿਰੀਕਲ ਦੇ ਨਾਂ ਕੱਟਣੇ ਚਾਹੀਦੇ ਜਿਹੜੀ ਜਾਂ ਤਾਂ ਜੋ ਸੰਗਤ ਵਤਵਾ ਦੇ ਪਾਕਿਸਤਾਨ ਜਿਹੜੇ ਸਤਿਗੁਰਤਾ ਆਪਣੇ ਉਹਨਾਂ ਦਰਸ਼ਨ ਕਰ ਸਕਣ ਇਹ ਜਿਹੜਾ ਜਥਾ 28 ਤਰੀਕ ਨੂੰ ਮਹਾਰਾਜ ਜੀ ਇਸਨੀ ਵਰਸੀ ਮਣਾ ਕੇ ਤੇ 30 ਜੂਨ ਨੂੰ ਜਿਹੜਾ ਉਹ ਵਾਪਸ ਪਹੁੰਚਾਇਆ ਗਿਆ ਜੀ ਤਾਂ ਵਿਸ਼ੇ ਤੋਂ ਕਿ ਕੀ ਕੀ ਪ੍ਰਬੰਧ ਜੋ ਖਦਰ ਸਾਹਿਬ ਕੀਤੇ ਗਏ ਨੇ ਉੱਥੇ ਜੱਥੇ ਵਸਤੇ ਜੀ ਜਿਹੜੇ ਉੱਥੋਂ ਦਾ ਪ੍ਰਬੰਧ ਰਹਿਸ਼ਦਾ ਤੇ ਲੰਗਰ ਦਾ ਉਹ ਲਗਭਗ ਸਾਰੇ ਹੀ ਪ੍ਰਬੰਧ ਪਾਕਿਸਤਾਨ ਕਮੇਟੀ ਕੋਲ ਆ ਤੇ ਕਿਉਂਕਿ ਲੰਗਰ ਦਾ ਪ੍ਰਬੰਧ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਰਹੀ ਹੈ ਲੱਗਦਾ ਹੈ ਕਿ ਉਹ ਠੀਕ ਹੋਣਗੇ ਤੇ ਰਹਿਸ਼ ਦੀ ਕੋਈ ਮੁਸ਼ਕਲ ਨਹੀਂ ਆਉਣੀ ਕਿਉਂਕਿ ਜਸਾ ਛੋਟਾ ਆ ਇਹ ਕਰਕੇ ਮੈਨੂੰ ਲੱਗਦਾ ਨਹੀਂ ਕੋਈ ਰਹਿਸ਼ ਦੀ ਕੋਈ ਮੁਸ਼ਕਲ ਆਵੇ ਸੰਗਤ ਨੂੰ ਕੀ ਬੇਨਤੀ ਕਰਨੀ ਚਾਹੋਗੇ ਜਿਹੜੀ ਜਾ ਰਹੀ ਹੈ ਉੱਥੇ ਸੰਗਤ ਨੂੰ ਇਹ ਬੇਨਤੀ ਆ ਕਿ ਆਪਣੇ ਗੁਰੂਤਾ ਮਾਹ ਦੇਰਸ਼ਨ ਵਾਲੇ ਜਾ ਰਹੇ ਨੇ ਤੇ ਗੁਰੂਤਾ ਮਾਹ ਦੇਰਸ਼ਨ ਹੀ ਕਾਰਨ ਉੱਥੇ ਜਿਹੜੇ ਤਰ੍ਹਾਂ ਕੋਈ ਵਾਧੂ ਸਮਾਨ ਜੋ ਲਿਆਉਣੇ ਆ ਗਏ ਜੋ ਕਿਸੇ ਮਿਲ ਕੇ ਉੱਥੇ ਰੋਗਦਾ ਆ ਉਹਦੇ ਨਾਲ ਸੰਗਤ ਦੀ ਜਿਹੜਾ ਆਮ ਭਵਸਾ ਕਿਉਂ ਕੰਮ ਚ ਬੜਾ ਦਬਾਅ ਪੈਂਦਾ ਹੈ ਕਰਕੇ ਸਮਾਨ ਉਹਨਾਂ ਵੀ ਖਰੀਦੋ ਜਿੰਨਾ ਕਿ ਤੁਸੀਂ ਲਿਆ ਸਕਦੇ ਹੋ